ਗਣਪਤੀ ਬੱਪਾ ਲਈ ਬਣਾਏ ਸੀਗੇ, ਬਹੁਤ ਹੀ ਹੈਲਦੀ ਵਾਲੇ, ਟੇਸਟੀ ਵਾਲੇ ਮੋਦਕ ਬਣਾ ਕੇ ਤਿਆਰ ਕੀਤੇ ਸੀ। ਇਹ ਮੋਦਕ ਅਸੀਂ ਬਹੁਤ ਹੀ ਘੱਟ ਸਮਾਨ ਤੋਂ ਬਣਾ ਕੇ ਤਿਆਰ ਕੀਤੇ, ਬਹੁਤ ਹੀ ਹੈਲਦੀ ਵਾਲੇ ਅਸੀਂ ਬਣਾ ਕੇ ਤਿਆਰ ਕੀਤੇ ਸੀਗੇ। ਇਹ ਮੋਦਕ ਅਸੀਂ ਬੱਪਾ ਲਈ ਬਣਾਵਾਂਗੇ ਅੱਜ ਭੁੱਜੇ ਚਨੇ ਤੋਂ। ਉਹਦੇ ਲਈ ਮੈਂ ਲੈ ਲਿਆ ਇੱਥੇ ਮਿਕਸੀ ਦਾ ਜਾਰ, ਇਹਦੇ ਵਿੱਚ ਅਸੀਂ ਐਡ ਕਰ ਦਾਂਗੇ ਭੁੱਜੇ ਚਨੇ। ਦੋ ਕੱਪ ਮੈਂ ਲੈ ਲਏ ਸੀ ਭੁੱਜੇ ਵਾਲੇ ਚਨੇ। ਇਹ ਵਾਲੇ ਚਨੇ ਲਏ, ਮਾਰਕੀਟ ਤੋਂ ਬਹੁਤ ਹੀ ਆਸਾਨੀ ਨਾਲ ਮਿਲ ਜਾਂਦੇ, ਬਿਨਾਂ ਛਿਲਕ ਵਾਲੇ ਭੁੱਜੇ ਚਨੇ। ਜੇ ਤੁਹਾਡੇ ਕੋਲ ਛਿਲਕ ਵਾਲੇ, ਤੁਸੀਂ ਸਭ ਤੋਂ ਪਹਿਲੇ ਛਿਲਕਾ ਹਟਾ ਲੈਣਾ, ਫਿਰ ਤੁਸੀਂ ਇਹਨੂੰ ਮਿਕਸੀ ਜਾਰ 'ਚ ਪਾ ਕੇ ਇੱਥੇ ਗ੍ਰਾਈਂਡ ਕਰ ਲੈਣਾ। ਇਹਦਾ ਅਸੀਂ ਬਿਲਕੁਲ ਮਹੀਨ ਆਟਾ ਬਣਾ ਕੇ ਤਿਆਰ ਕਰਾਂਗੇ ਇਸ ਤਰੀਕੇ ਦਾ। ਹੁਣ ਅਸੀਂ ਕੀ ਕਰਾਂਗੇ, ਇੱਥੇ ਛੰਨੀ ਲੈ ਲਵਾਂਗੇ ਤੇ ਜੋ ਹੀ ਚਨੇ ਨੂੰ ਛਾਣ ਕੇ ਰੱਖਿਆ ਸੀ ਨਾ, ਅਸੀਂ ਦੋ ਵਾਰ ਕਰਕੇ ਛੰਨੀ 'ਚ ਇੱਥੇ ਛਾਣ ਲਾਂਗੇ ਤਾਂ ਕਿ ਇਹ 'ਚ ਕੋਈ ਵੀ ਗੁਠਲੀ ਵਗੈਰਾ ਉਹ ਅਸੀਂ ਅਲੱਗ ਨਿਕਾਲ ਦਾਂਗੇ, ਨਹੀਂ ਤੇ ਮੋਦਕ ਦਾ ਟੇਸਟ ਫਿਰ ਵਧੀਆ ਨਹੀਂ ਆਏਗਾ। ਇੱਥੇ ਮੈਂ ਚਨੇ ਨੂੰ ਦੋ ਵਾਰ ਕਰਕੇ ਛਾਣ ਲਿਆ ਸੀਗਾ। ਇਹ ਜੋ ਐਕਸਟਰਾ ਨੂੰ ਮੈਂ ਆਟੇ 'ਚ ਪਾ ਕੇ ਗੁੰਨ ਲਵਾਂਗੀ। ਹੁਣ ਕੜਾਈ ਨੂੰ ਮੈਂ ਰੱਖਤਾ ਸੀ ਗੈਸ 'ਤੇ, ਇਹਨੂੰ ਅਸੀਂ ਦੋ ਤੋਂ ਤਿੰਨ ਮਿੰਟ ਤੱਕ ਇੱਥੇ ਭੁੰਨ ਲਵਾਂਗੇ ਚਨੇ ਨੂੰ। ਵੈਸੇ ਜੇ ਭੁੰਨੇ ਹੋਏ ਹੁੰਦੇ ਚਨੇ, ਪਰ ਫਿਰ ਵੀ ਅਸੀਂ ਇਹਨੂੰ ਦੋ ਤੋਂ ਤਿੰਨ ਮਿੰਟ ਤੱਕ ਇੱਥੇ ਭੁੰਨ ਲਵਾਂਗੇ, ਜ਼ਿਆਦਾ ਨਹੀਂ ਅਸੀਂ ਭੁੰਨਾਂਗੇ। ਤੇ ਦੋ ਚਮਚ ਅਸੀਂ ਇਹ 'ਚ ਐਡ ਕਰਤਾ ਸੀ ਦੇਸੀ ਘਿਓ। ਦੇਸੀ ਘਿਓ ਪਾ ਕੇ ਇਹਨੂੰ ਅਸੀਂ ਲਗਾਤਾਰ ਇੱਥੇ ਚੰਗੀ ਤਰ੍ਹਾਂ ਮਿਕਸ ਕਰਾਂਗੇ, ਰੁਕਾਂਗੇ ਨਹੀਂ, ਲਗਾਤਾਰ ਇਹਨੂੰ ਅਸੀਂ ਮਿਕਸ ਕਰਦੇ ਆਵਾਂਗੇ। ਤੇ ਬਿਲਕੁਲ ਅਸੀਂ ਇੱਥੇ ਗੈਸ ਨੂੰ ਲੋ ਤੇ ਰੱਖਿਆ ਸੀਗਾ। ਤੇ ਦੋ ਚਮਚ ਮੈਂ ਹੋਰ ਇਹ 'ਚ ਐਡ ਕਰਤਾ ਦੇਸੀ ਘਿਓ ਦਾ। ਜ਼ਿਆਦਾ ਘਿਓ ਦਾ ਇਸਤੇਮਾਲ ਅਸੀਂ ਇੱਥੇ ਨਹੀਂ ਕਰਾਂਗੇ। ਮੈਂ ਟੋਟਲ ਚਾਰ ਕੁ ਚਮਚ ਦਾ ਐਡ ਕੀਤਾ ਸੀ ਦੇਸੀ ਘਿਓ ਦਾ। ਇੱਥੇ ਦੋ ਤੋਂ ਤਿੰਨ ਮਿੰਟ ਹੋ ਗਏ ਸੀ ਤੁਹਾਨੂੰ ਭੁੰਨਦਿਆਂ, ਤੁਸੀਂ ਦੇਖ ਸਕਦੇ ਕਲਰ ਬਹੁਤ ਵਧੀਆ ਹੈਗਾ ਆ ਗਿਆ ਸੀ। ਬਸ ਅਸੀਂ ਇੰਨਾ ਹੀ ਇਹਨੂੰ ਭੁੰਨਣਾ। ਹੁਣ ਅਸੀਂ ਇੱਥੇ ਗੈਸ ਦੀ ਫਲੇਮ ਨੂੰ ਕਰ ਦਿੱਤਾ ਬੰਦ ਤੇ ਹਾਲੇ ਜੀ ਬਹੁਤ ਜ਼ਿਆਦਾ ਗਰਮ, ਇਹਨੂੰ ਅਸੀਂ ਥੱਲੇ ਨੀਚੇ ਉਤਾਰ ਕੇ ਸਾਈਡ ਤੇ ਰੱਖ ਦੇਵਾਂਗੇ ਠੰਡਾ ਹੋਣ ਲਈ। ਇੱਥੇ ਪੰਦਰਾਂ ਕੁ ਮਿੰਟ ਹੋ ਗਏ ਸੀ ਇਹਨੂੰ ਠੰਡਾ ਹੁੰਦੇ। ਇਸ ਤਰੀਕੇ ਨਾਲ ਅਸੀਂ ਇਹਨੂੰ ਚੈੱਕ ਕਰ ਲਾਂਗੇ, ਇਹ ਬਹੁਤ ਵਧੀਆ ਤਰੀਕੇ ਨਾਲ ਠੰਡਾ ਹੋ ਗਿਆ ਸੀਗਾ। ਹੁਣ ਇਹ 'ਚ ਐਡ ਕਰ ਦਾਂਗੇ ਅੱਧਾ ਕੱਪ ਡੈਸੀਕੇਟਿਡ ਕੋਕੋਨਟ, ਮਤਲਬ ਨਾਰੀਅਲ ਦਾ ਬੁਰਾਦਾ, ਤੇ ਚਾਰ ਚਮਚ ਐਡ ਕਰ ਦਾਂਗੇ ਮਿਲਕ ਪਾਊਡਰ ਦਾ। ਸਾਰੀ ਚੀਜ਼ਾਂ ਨੂੰ ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਲਕ ਪਾਊਡਰ ਤੁਸੀਂ ਜ਼ਰੂਰ ਐਡ ਕਰਨਾ, ਉਹਨਾਂ ਟੇਸਟ ਮਾਵੇ ਵਰਗਾ ਟੇਸਟ ਆਏਗਾ, ਜਿਸ ਤਰ੍ਹਾਂ ਬਿਲਕੁਲ ਮਾਰਕੀਟ ਵਰਗੇ ਸਾਡੇ ਮੋਦਕ ਜੇ ਬਣ ਕੇ ਤਿਆਰ ਹੋਣਗੇ। ਅਗਰ ਤੁਸੀਂ ਨਾਰੀਅਲ ਦਾ ਬੁਰਾਦਾ ਨਹੀਂ ਐਡ ਕਰਨਾ ਚਾਹੁੰਦੇ, ਤੁਸੀਂ ਸਕਿਪ ਕਰ ਸਕਦੇ ਹੋ। ਹੁਣ ਇਹ 'ਚ ਐਡ ਕਰ ਦਾਂਗੇ ਚੀਨੀ। ਇੱਥੇ ਅੱਧਾ ਕੱਪ ਮੈਂ ਐਡ ਕਰਤਾ ਚੀਨੀ ਦਾ। ਚੀਨੀ ਨੂੰ ਮਿਕਸੀ ਜਾਰ 'ਚ ਪਾ ਕੇ ਇੱਥੇ ਪੀਸ ਲਿਆ ਸੀਗਾ, ਬਿਲਕੁਲ ਇਹਦਾ ਪਾਊਡਰ ਬਣਾ ਕੇ ਤੇ ਇਹਦੇ 'ਚ ਐਡ ਕਰਾਂਗੇ। ਸਾਬੁਤ ਚੀਨੀ ਦਾ ਇਸਤੇਮਾਲ ਨਾ ਕਰਨਾ। ਵਧੀਆ ਫਲੇਵਰ ਲਈ ਲੈ ਲਿਆ ਅੱਧੀ ਚਮਚ ਹਰੀ ਇਲਾਚੀ ਦਾ ਇਲਾਚੀ ਦਾ ਪਾਊਡਰ, ਨਾਲ ਟੇਸਟ ਔਰ ਫਲੇਵਰ ਦੋਨੋਂ ਬਹੁਤ ਵਧੀਆ ਆਵੇਗਾ। ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਇੱਥੇ ਅਸੀਂ ਮਿਕਸ ਕਰ ਲਾਂਗੇ। ਹੁਣ ਅਸੀਂ ਇਹ 'ਚ ਐਡ ਕਰਾਂਗੇ ਡਰਾਈ ਫਰੂਟ। ਡਰਾਈ ਫਰੂਟ ਵਿੱਚ ਮੈਂ ਲੈ ਲਏ ਬਾਰੀਕ ਕਟੇ ਹੋਏ ਬਾਦਾਮ, ਕਾਜੂ, ਅਖਰੋਟ ਤੇ ਪਿਸਤਾ। ਸਾਰੇ ਡਰਾਈ ਫਰੂਟ ਨੂੰ ਤੇ ਮੈਂ ਬਾਰੀਕ ਕੱਟ ਕੇ ਇਸਤੇਮਾਲ ਕਰ ਰਹੀ। ਤੁਸੀਂ ਚਾਹੋ ਤੇ ਮਿਕਸੀ ਚਲਾ ਕੇ ਇਹਦਾ ਪਾਊਡਰ ਬਣਾ ਕੇ ਵੀ ਐਡ ਕਰ ਸਕਦੇ ਹੋ। ਹੁਣ ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਜੋ ਤੁਹਾਨੂੰ ਡਰਾਈ ਫਰੂਟ ਨਹੀਂ ਪਸੰਦ, ਤੁਸੀਂ ਸਕਿਪ ਕਰ ਸਕਦੇ ਹੋ, ਜੋ ਜ਼ਿਆਦਾ ਪਸੰਦ, ਤੁਸੀਂ ਜ਼ਿਆਦਾ ਐਡ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਕਿਸ਼ਮਿਸ਼ ਦਾ ਇਸਤੇਮਾਲ ਵੀ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਇਸੇ ਤਰੀਕੇ ਨਾਲ ਸਿੰਪਲੀ ਇਹਨੂੰ ਮਿਕਸ ਕਰ ਲਿਆ ਸੀ। ਹੁਣ ਇਹ 'ਚ ਬਾਈਂਡਿੰਗ ਲਈ ਐਡ ਕਰਾਂਗੇ ਦੁੱਧ ਉੱਪਰ ਜੋ ਮਲਾਈ ਆਉਂਦੀ ਨਾ, ਉਹ ਤਾਜ਼ੇ ਵਾਲੀ ਮਲਾਈ ਦਾ ਹੀ ਇੱਥੇ ਇਸਤੇਮਾਲ ਕਰਾਂਗੇ। ਥੋੜ੍ਹੀ ਥੋੜ੍ਹੀ ਕਰਕੇ ਅਸੀਂ ਮਲਾਈ ਦਾ ਇਸਤੇਮਾਲ ਕਰਾਂਗੇ, ਨਾਲ ਨਾਲ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਅਸੀਂ ਮਿਕਸ ਕਰਦੇ ਜਾਵਾਂਗੇ।
ਟੋਟਲ ਸਟਾਰਟਿੰਗ ਮੈਂ ਪਹਿਲੇ ਤਿੰਨ ਚਮਚ ਲੈ ਲਏ ਸੀ ਮਲਾਈ ਦੇ ਤੇ ਇੱਥੇ ਅਸੀਂ ਪਹਿਲੇ ਮਿਕਸ ਕਰਾਂਗੇ। ਹੁਣ ਇਹ 'ਚ ਮੈਂ ਦੋ ਕੁ ਚਮਚ ਹੋਰ ਐਡ ਕਰਾਂਗੀ ਮਲਾਈ ਦੇ। ਤੁਸੀਂ ਤਾਜ਼ੇ ਵਾਲੀ ਮਲਾਈ ਦਾ ਹੀ ਇਸਤੇਮਾਲ ਕਰਨਾ, ਪੁਰਾਣੀ ਮਲਾਈ ਦਾ ਇਸਤੇਮਾਲ ਨਾ ਕਰਨਾ, ਨਹੀਂ ਤੇ ਮੋਦਕ ਦਾ ਟੇਸਟ ਫਿਰ ਵਧੀਆ ਨਹੀਂ ਆਏਗਾ। ਹੁਣ ਇਹ 'ਚ ਅਸੀਂ ਐਡ ਕਰ ਦੇਵਾਂਗੇ ਦੇਸੀ ਘਿਓ। ਮੈਂ ਇਹ 'ਚ ਪੰਜ ਕੁ ਚਮਚ ਐਡ ਕੀਤੇ ਸੀ ਦੁੱਧ ਉੱਪਰ ਜੋ ਮਲਾਈ ਆਂਦੀ ਉਹ। ਉਸ ਤੋਂ ਬਾਅਦ ਅਸੀਂ ਅਸੀਂ ਹੁਣ ਇਹ 'ਚ ਐਡ ਕਰਾਂਗੇ ਦੇਸੀ ਘਿਓ। ਦੇਸੀ ਘਿਓ ਅਸੀਂ ਜ਼ਿਆਦਾ ਐਡ ਕਰਾਂਗੇ। ਦੇਸੀ ਘਿਓ ਪਾਏ ਨਾਲ ਨਾ ਜੋ ਮੋਦਕ ਜੋ ਲਾਈਫ ਹੁੰਦੀ ਨਾ, ਉਹ ਵੱਧ ਜਾਂਦੀ ਆ। ਇੱਥੇ ਮੈਂ ਟੋਟਲ ਛੇ ਤੋਂ ਸੱਤ ਚਮਚ ਐਡ ਕਰਤੇ ਸੀ ਦੇਸੀ ਘਿਓ ਦੇ ਤੇ ਹਲਕੇ ਹੱਥਾਂ ਨਾਲ ਨਾਲ ਅਸੀਂ ਇਹਨੂੰ ਮਿਕਸ ਕਰਦੇ ਜਾਵਾਂਗੇ। ਇਸ ਤਰੀਕੇ ਨਾਲ ਮੁੱਠੀ ਬਣਾ ਕੇ ਅਸੀਂ ਚੈੱਕ ਕਰ ਲਾਂਗੇ। ਬਹੁਤ ਵਧੀਆ ਤਰੀਕੇ ਨਾਲ ਇਹ ਮਿਕਸ ਹੋ ਗਿਆ ਸੀਗਾ। ਹੁਣ ਇਹ 'ਚ ਐਡ ਕਰਾਂਗੇ ਕੇਸਰ ਵਾਲਾ ਦੁੱਧ। ਮੈਂ ਪੰਦਰਾਂ ਤੋਂ ਵੀਹ ਮਿੰਟ ਪਹਿਲਾਂ ਨਾ ਕੁਝ ਕੇਸਰ ਧਾਗੇ ਦੁੱਧ 'ਚ ਭਿਗੋ ਕੇ ਰੱਖ ਦਿੱਤੇ ਸੀਗੇ। ਹੁਣ ਅਸੀਂ ਕੇਸਰ ਵਾਲੇ ਦੁੱਧ ਦਾ ਇਸਤੇਮਾਲ ਕਰਾਂਗੇ ਤਾਂ ਕਿ ਮੋਦਕ ਦਾ ਕਲਰ ਵੀ ਵਧੀਆ ਆਏਗਾ। ਤੇ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਕੇਸਰ ਵਾਲਾ ਦੁੱਧ ਐਡ ਕਰਾਂਗੇ, ਸਾਰਾ ਦੁੱਧ ਇੱਕ ਵਾਰ 'ਚ ਨਾ ਐਡ ਕਰਨਾ। ਹਲਕੇ ਹਲਕੇ ਹੱਥਾਂ ਨਾਲ ਮਿਕਸ ਕਰਦੇ ਜਾਵਾਂਗੇ। ਇਹਨੂੰ ਅਸੀਂ ਇੱਥੇ ਦਾ ਡੋ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਹੀ ਆਟਾ ਗੁੰਨ ਕੇ ਤਿਆਰ ਕਰਦੇ ਹਾਂ, ਉਸ ਤਰੀਕੇ ਅਸੀਂ ਇਹਨੂੰ ਡੋ ਬਣਾ ਕੇ ਤਾਂ ਤਿਆਰ ਕਰ ਲਿਆ ਸੀ। ਇਹ ਹਾਲੇ ਸਾਡਾ ਕੇਸਰ ਦਾ ਦੁੱਧ ਬਚ ਗਿਆ ਸੀ, ਦੋ ਕੁ ਚਮਚ ਦੁੱਧ ਬਚ ਗਿਆ ਸੀਗਾ। ਹੁਣ ਅਸੀਂ ਇਹਦੇ ਬਣਾਵਾਂਗੇ ਮੋਦਕ। ਉਹਦੇ ਲਈ ਮੈਂ ਲੈ ਲਿਆ ਸੀਗਾ ਮੋਲਡ। ਇਹ ਮਾਰਕੀਟ ਤੋਂ ਬਹੁਤ ਹੀ ਆਸਾਨੀ ਨਾਲ ਮਿਲ ਜਾਂਦਾ, ਪੱਚੀ ਤੋਂ ਤੀਹ ਰੁਪਏ ਦੇ ਵਿੱਚ ਇਹ ਮਿਲ ਜਾਂਦਾ। ਹੁਣ ਇਹ ਥੋੜ੍ਹਾ ਥੋੜ੍ਹਾ ਮਿਕਸਚਰ ਲਵਾਂਗੇ ਤੇ ਮੋਲਡ ਨੂੰ ਦੇਸੀ ਘਿਓ ਨਾਲ ਗਰੀਸ ਕਰ ਲਿਆ ਸੀ। ਥੋੜ੍ਹਾ ਥੋੜ੍ਹਾ ਚਨੇ ਵਾਲਾ ਮਿਕਸਚਰ ਲੈ ਕੇ ਨਾ ਦੋਨੋਂ ਸਾਈਡਾਂ 'ਤੇ ਅਸੀਂ ਫੀਲ ਕਰ ਲਾਂਗੇ ਤੇ ਹਲਕੇ ਹੱਥਾਂ ਨਾਲ ਅਸੀਂ ਇਹਨੂੰ ਪ੍ਰੈਸ ਕਰ ਲਾਂਗੇ ਇਸ ਤਰੀਕੇ ਦੇ ਨਾਲ। ਜੋ ਵੀ ਐਕਸਟਰਾ ਮਿਕਸਚਰ ਹੋਗਾ ਨਾ, ਉਹਨੂੰ ਅਸੀਂ ਹਟਾ ਦਿਆਂਗੇ ਤੇ ਪ੍ਰੋਪਰ ਅਸੀਂ ਇਹਨੂੰ ਹਲਕੇ ਹੱਥਾਂ ਨਾਲ ਤੇ ਸ਼ੇਪ ਦੇ ਦੇਵਾਂਗੇ। ਇਹ ਦੇਖੋ, ਮੈਂ ਸਾਰਾ ਐਕਸਟਰਾ ਜੋ ਵੀ ਸੀ ਨਾ ਹਟਾ ਦਿੱਤਾ ਸੀ। ਨੀਚੇ ਅਸੀਂ ਇੱਥੇ ਹਲਕੇ ਹੱਥਾਂ ਨਾਲ ਨੂੰ ਪ੍ਰੈਸ ਕਰ ਦੇਵਾਂਗੇ ਇਹ ਵਾਲਾ। ਔਰ ਇਹ ਦੇਖੋ, ਕਿੰਨੇ ਵਧੀਆ ਸਾਡੇ ਉੱਥੇ ਮੋਦਕ ਬਣ ਕੇ ਤਿਆਰ ਹੋਇਆ। ਕੋਈ ਕਹਿ ਸਕਦਾ ਕਿ ਇਹ ਅਸੀਂ ਘਰ ਬਣਾ ਕੇ ਤਿਆਰ ਕੀਤੇ? ਬਹੁਤ ਹੀ ਆਸਾਨੀ ਨਾਲ ਇਹ ਬਣ ਕੇ ਤਿਆਰ ਹੋ ਜਾਂਦੇ। ਨਾਲ ਨਾਲ ਅਸੀਂ ਮੋਦਕ ਨੂੰ ਇੱਕ ਪਲੇਟ ਦੇ ਵਿੱਚ ਰੱਖਦੇ ਜਾਵਾਂਗੇ। ਇਸੇ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਮਿਕਸਚਰ ਲਵਾਂਗੇ ਤੇ ਅਸੀਂ ਮੋਲਡ ਦੇ ਦੋਨੋਂ ਸਾਈਡਾਂ ਤੇ ਲਗਾ ਦੇਵਾਂਗੇ ਤੇ ਇਹਨੂੰ ਹਲਕੇ ਹੱਥਾਂ ਨਾਲ ਪ੍ਰੈਸ ਕਰ ਦਾਂਗੇ ਤੇ ਐਕਸਟਰਾ ਜੋ ਵੀ ਲੱਗਾ ਹੋਏਗਾ ਨਾ ਮਿਕਸਚਰ, ਉਹ ਸਾਰਾ ਅਸੀਂ ਇੱਥੇ ਹਟਾ ਦਿਆਂਗੇ। ਜੇ ਜੋ ਅਸੀਂ ਜੇ ਮਲਾਈ ਦਾ ਇਸਤੇਮਾਲ ਕੀਤਾ ਸੀ ਨਾ, ਇਹ ਮੋਦਕ ਨਾ ਪੰਦਰਾਂ ਤੋਂ ਵੀਹ ਦਿਨ ਤੱਕ ਆਰਾਮ ਨਾਲ ਚੱਲ ਜਾਂਦੇ, ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦੇ। ਇਹ ਦੇਖੋ, ਕਿੰਨੀ ਵਧੀਆ ਪ੍ਰੋਪਰ ਸ਼ੇਪ ਆਈ ਨਾ। ਇਸੇ ਤਰੀਕੇ ਨਾਲ ਮੈਂ ਸਾਰੇ ਹੀ ਬਣਾ ਕੇ ਤਿਆਰ ਕਰ ਲਵਾਂਗੀ ਮੋਦਕ। ਤੇ ਬਹੁਤ ਹੀ ਘੱਟ ਸਮਾਨ ਤੋਂ ਤੇ ਬਹੁਤ ਹੀ ਆਸਾਨੀ ਨਾਲ ਅਸੀਂ ਇਹਨੂੰ ਬਣਾ ਕੇ ਤਿਆਰ ਕਰ ਲਿਆ ਸੀਗਾ ਤੇ ਪੰਦਰਾਂ ਤੋਂ ਵੀਹ ਮਿੰਟ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੇ। ਤੁਸੀਂ ਦੇਖ ਰਹੇ ਹੋਵੋਗੇ ਕਿੰਨੀ ਪਿਆਰੀ ਸ਼ੇਪ ਆਈ ਨਾ। ਇਸੇ ਤਰੀਕੇ ਨਾਲ ਮੈਂ ਸਾਰੇ ਮੋਦਕ ਬਣਾ ਕੇ ਤਿਆਰ ਕਰ ਲਏ ਸੀਗੇ। ਇਹ ਦੇਖੋ, ਹੁਣ ਅਸੀਂ ਬੱਪਾ ਲਈ ਬਣਾ ਰਹੇ ਸੀ, ਗਾਰਨਿਸ਼ ਕਰਨਾ ਤੋਂ ਬਣਦਾ ਤਾਂ ਕਿ ਇਹ ਬਿਲਕੁਲ ਮਾਰਕੀਟ ਵਰਗੇ ਬਣ ਕੇ ਤਿਆਰ ਹੋਵੇ ਤੇ ਕੋਈ ਕਹਿ ਨਾ ਸਕੇ ਕਿ ਅਸੀਂ ਘਰ ਬਣਾ ਕੇ ਤਿਆਰ ਕੀਤੇ ਸੀ। ਹੁਣ ਅਸੀਂ ਇਹਨੂੰ ਗਾਰਨਿਸ਼ ਕਰਾਂਗੇ ਇੱਥੇ ਚਾਂਦੀ ਦਾ ਵਰਕ ਨਾਲ। ਹੁਣ ਅਸੀਂ ਥੋੜ੍ਹਾ ਥੋੜ੍ਹਾ ਸਪੂਨ ਦੇ ਨਾਲ ਹੀ ਚਾਂਦੀ ਦਾ ਵਰਕ ਹਲਕਾ ਹਲਕਾ ਇੱਥੇ ਲਗਾ ਦੇਵਾਂਗੇ। ਇਹ ਨਾ ਬਹੁਤ ਹੀ ਜਲਦੀ ਹੱਥਾਂ ਨਾਲ ਨਾ ਚਿਪਕ ਜਾਂਦਾ, ਇਸ ਲਈ ਬਹੁਤ ਹੀ ਆਰਾਮ ਨਾਲ ਹਲਕੇ ਹੱਥਾਂ ਨਾਲ ਅਸੀਂ ਇਹਨੂੰ ਲਗਾਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਪਿਸਤੇ ਨਾਲ ਵੀ ਗਾਰਨਿਸ਼ ਕਰ ਸਕਦੇ ਹੋ। ਹੁਣ ਦੱਸੋ, ਲੱਗ ਰਹੇ ਨਾ ਬਿਲਕੁਲ ਉਹੀ ਮਾਰਕੀਟ ਤੋਂ ਲੈ ਕੇ? ਸੱਚ ਮੰਨੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ, ਬਹੁਤ ਹੀ ਹੈਲਦੀ ਵਾਲੇ ਮੋਦਕ ਇੱਥੇ ਬਣ ਕੇ।